ਇਸ ਵੇਲੇ ਦੀ ਵੱਡੀ ਖਬਰ ਹੁਸ਼ਿਆਰਪੁਰ, ਜੋ ਕਿ ਕੱਲ੍ਹ ਤੋਂ ਦੋ ਟੂਲ ਪਲਾਜ਼ੇ ਹੋ ਜਾਣਗੇ ਬੰਦ। ਉੱਥੇ ਹੀ ਪੰਜਾਬ 'ਚ ਕੱਲ੍ਹ ਤਿੰਨ ਟੂਲ ਪਲਾਜ਼ੇ ਹੋਣਗੇ ਬੰਦ, ਜਿਹੜੇ ਦੋ ਹੁਸ਼ਿਆਰਪੁਰ ਦੇ ਵਿੱਚ ਹਨ, ਇੱਕ ਮਾਨਗੜ੍ਹ ਤੇ ਦੂਜਾ ਨੰਗਲ ਸ਼ਹੀਦਾਂ ਦਾ ਟੂਲ ਪਲਾਜ਼ਾ ਕੱਲ੍ਹ ਤੋਂ ਬੰਦ ਹੋ ਜਾਏਗਾ। ਉੱਥੇ ਹੀ ਲੋਕਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋਵੇਗਾ। ਨਾਲ ਹੀ ਟੂਲ ਪਲਾਜ਼ੇ 'ਤੇ ਕੰਮ ਕਰਦੇ ਕਰਮਚਾਰੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਬੇਰੁਜ਼ਗਾਰ ਹੋ ਹੋ ਜਾਵਾਂਗੇ ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ। ਨਾਲ ਹੀ ਜਦੋਂ ਆਮ ਲੋਕਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਵੱਲੋਂ ਵੀ ਇਹ ਕਿਹਾ ਗਿਆ ਪੰਜਾਬ ਸਰਕਾਰ ਵੱਲੋਂ ਇਹ ਜਿਹੜੇ ਕਦਮ ਚੱਕੇ ਗਏ ਹਨ ਬਹੁਤ ਵਧੀਆ ਹਨ, ਤਾਂ ਜੋ ਇਹ ਜਿਹੜੇ ਲੋਕਾਂ ਨੂੰ ਜਿਹੜਾ ਟੂਲ ਲੱਗਦਾ ਸੀ ਹੁਸ਼ਿਆਰਪੁਰ ਜਾਣ ਤੇ ਹੁਣ ਹੁਸ਼ਿਆਰਪੁਰ ਦੇ ਦੋ ਟੂਲ ਪਲਾਜ਼ੇ ਬੰਦ ਹੋ ਜਾਣਗੇ।
क्या नाम है आपका?
मेरा नाम नवीन शर्मा है,
ਮੁਕੇਰੀਆਂ ਕੁਲਵਿੰਦਰ ਹੈਪੀ, ਪੰਜਾਬ ਸਵੇਰਾ।
मैनेजर हो आप यहाँ?
मैं असिस्टेंट मैनेजर हूँ यहाँ पर टोल प्लाजा में।
जी, क्या ऑर्डर आए हैं सरकार की टोल प्लाजा को लेकर?
यहाँ पर बंद करने के लिए कहा गया है कि आज रात बारह बजे बंद कर देंगे। तो ऐसा कुछ ही नहीं है बताया गया कि हमारे को अभी तक कि कुछ कार्रवाई करेंगे, कोई लेटर है कि स्टार्ट करना क्या आएगा।
टाइम पीरियड वैसे हो गया ख़त्म
हाँ, आज लास्ट दिन था चौबीस का।
कानून के मुताबिक, है ना जी?
हाँ जी, हाँ जी, हाँ जी,
तो कल कौन ए, सुनने में आ रहा है कि सीएम साहब आ रहे हैं बंद करवाने के लिए।
हाँ जी, यहाँ तैयारियाँ चल रही है, आप देख सकते हैं कि पुलिस वाले भी आए हैं, सब टेंट वेंट लग रहे हैं कि कल सीएम भगवंत मान जी आ रहे हैं यहाँ पर। यहाँ पर आके फिर यहाँ पर साठ बंदे हैं इस टोल पे इस पे।
कितने बंदे टोटल काम करते हैं यहाँ पर? तो अभी फिर सारे बेरोजगार हो जाएंगे, क्या कहना चाहते हो सरकार को?
मैं ये कहना चाहता हूँ कि इन सबको नौकरियाँ दें, कुछ ना कुछ करें, इनके बारे में सोचें। टोल प्लाजा वालों के कोई भी हित में नहीं आ रहा है, कोई मंत्री जी नहीं आएंगे, ठीक है। सीएम साहब से मेरा अनुरोध है कि प्लाजा वाले वर्करों को देखा जाए, इनके लिए नौकरी की व्यवस्था करी जाए, वरना बेरोजगार हो रहे हैं सारे।
कितने साल से काम कर रहे हैं सब?
यहाँ हमारे तेरह चौदह साल से काम कर रहे हैं सभी।
अब कितनी दिक्कत आएगी, बेरोजगार हो जाएगा, महंगाई का ज़माना है अभी।
महंगाई ज़्यादा है और बेरोजगार होने का कुछ भी नहीं है यहाँ पर।
ਜੀ ਨੀਤੀਸ਼ ਜੀ, ਅੱਜ ਰਾਤ ਬਾਰਾਂ ਵਜੇ ਟੋਲ ਬੰਦ ਹੋ ਰਿਹਾ, ਕੀ ਕਹਿਣਾ ਚਾਹੁੰਦੇ ਆ?
ਨਿਤਿਸ਼ ਠਾਕੁਰ। ਭਾਜੀ, ਬਹੁਤ ਵਧੀਆ ਗੱਲ ਹੈ ਜਿਹੜਾ ਟੋਲ ਬੰਦ ਹੋ ਰਿਹਾ ਹੈਗਾ, ਭਗਵੰਤ ਮਾਨ ਜੀ ਕਰਵਾ ਰਹੇ ਹੈਗੇ ਟੋਲ ਜਿੱਦਾਂ ਬੰਦ ਸਾਰੇ। ਪਰ ਮੈਨੂੰ ਇੱਕ ਗੱਲ ਇਹ ਹੈ, ਜਿਹੜੇ ਟੋਲ ਦੇ ਇੱਥੇ ਕੰਮ ਕਰਦੇ ਉਹਨਾਂ ਦਾ ਕੀ ਕਰੂਗੇ?
ਹੂੰ ਹੂੰ ਹੂੰ।
ਮੈਨੂੰ ਇਹ ਆ, ਚਲੋ ਟੋਲ ਬੰਦ ਹੋ ਰਿਹਾ, ਮੁਨਿਆਦ ਖਤਮ ਹੋ ਗਈ ਉਹਦੀ, ਬਹੁਤ ਵਧੀਆ ਗੱਲ ਹੈ ਜੀ। ਪਰ ਇਹਨਾਂ ਦਾ ਵੀ ਸੋਚੋ ਨਾ ਵਿਚਾਰਿਆਂ ਦਾ, ਜਿਹੜੇ ਟੋਲ ਤੇ ਕੰਮ ਕਰਦੇ ਉਹਨਾਂ ਦਾ ਕੀ ਹੋਊਗਾ?
ਬੜੇ ਲੰਬੇ ਸਮੇਂ ਤੋਂ ਟੋਲ ਲੱਗੇ ਹੋਏ, ਇਹਨਾਂ ਦੀ ਮਿਆਦ ਵੀ ਪੂਰੀ ਹੋ ਚੁੱਕੀ ਸੀ।
ਹਾਂਜੀ ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ ਕੀਤਾ ਭਗਵੰਤ ਮਾਨ ਜੀ ਨੇ।
ਆਪ ਸਰਕਾਰ ਨੇ ਇਹ ਕਦਮ ਚੁੱਕਿਆ।
ਪਰ ਇਹ ਹੈ, ਮੈਂ ਚਾਹੁੰਦਾ ਕਿ ਜਿਹੜੇ ਵਿਚਾਰੇ ਕੰਮ ਕਰਦੇ ਉਹਨਾਂ ਬਾਰੇ ਵੀ ਸੋਚੋ, ਉਹ ਕੀ ਕਰੂ।
ਓਕੇ।